ਪੰਜਾਬ ਵੀ ਅਮਰੀਕਾ ਕੈਨੇਡਾ ਨਾਲੋਂ ਘੱਟ ਨਹੀਂ ਦੋਸਤੋ। ਘਰੇ ਮੁੱਕ ਗਿਆ ਸੀ ਡੀਜ਼ਲ ਤੇ ਆਪਾਂ ਚਾ ਆਪਾਂ ਤੁਰਦਾ ਫਿਰਦਾ ਜਿਹੜਾ ਕਿ ਪੰਪ ਘਰੇ ਮੰਗਾ ਲਿਆ ਤੇ ਗੱਡੀ ਆ ਜਿਹੜੀ ਕਿ ਆਪਣੇ ਘਰੇ ਪਹੁੰਚ ਚੁੱਕੀ ਆ, ਬਸ ਆ ਹੀ ਰਹੀ ਆ। ਆਪਣੇ ਦੂਜੇ ਘਰਾਂ ਦੇ ਵਿੱਚ ਉਹਨਾਂ ਨੇ ਡੀਜ਼ਲ ਆ ਜਿਹੜਾ ਕਿ ਪਾਤਾ ਤੇ ਹੁਣ ਆਪਣੇ ਘਰੇ ਆਪਣੀ ਵਾਰੀ ਆ।
ਦੋਸਤੋ, ਅਮਰੀਕਾ ਕੈਨੇਡਾ ਵਰਗੀ ਮਤਲਬ ਕਿ ਮੌਜ ਪੰਜਾਬ ਦੇ ਵਿੱਚ ਵੀ ਬਣ ਚੁੱਕੀ ਹੈ ਰੀਪੋਸ ਕੰਪਨੀ ਦਾ।
ਹਾਂਜੀ, ਪੂਰੇ ਪੂਰੇ ਮਤਲਬ ਕਿ ਵੀਹ ਮਿੰਟਾਂ ਦੇ ਵਿੱਚ ਆਪਣੇ ਇਹ ਗੱਡੀ ਪਹੁੰਚ ਗਈ।
ਚੱਲ
ਆਪਾਂ ਵੀਹ ਮਿੰਟ ਪਹਿਲਾਂ ਇਹਨੂੰ ਫੋਨ ਕੀਤਾ ਸੀਗਾ।
ਤੇ ਤੁਸੀਂ ਚਾਹੇ ਪੰਜ ਲੀਟਰ ਤੇਲ ਪਵਾਓ, ਚਾਹੇ ਸੌ ਲੀਟਰ ਪਵਾਓ, ਚਾਹੇ ਹਜ਼ਾਰ ਲੀਟਰ ਪਵਾਓ, ਤੁਹਾਡੇ ਘਰੇ ਡੀਜ਼ਲ ਪਾ ਕੇ ਜਾਊਗੀ। ਤੇ ਚੱਲਦਾ ਫਿਰਦਾ ਪੰਪ ਪਹੁੰਚ ਚੁੱਕਿਆ। ਤੇ
ਹਾਂਜੀ, ਤੇ ਆਪਾਂ ਜਿਹੜਾ ਕਿ ਚੱਲਦਾ ਫਿਰਦਾ ਜਿਹੜਾ ਕਿ ਪੰਪ ਘਰੇ ਹੀ ਮੰਗਾਇਆ ਤੇ ਜਿਹੜੇ ਕਿ ਆਪਣੇ ਪਹੁੰਚ ਚੁੱਕੀ ਆ ਗੱਡੀ ਜਿਹੜੀ ਪਹੁੰਚ ਗਈ ਆ ਤੇ ਡੀਜ਼ਲ ਜਿਹੜਾ ਕਿ ਆਪਾਂ ਵੀਹ ਮਿੰਟ ਪਹਿਲਾਂ ਫੋਨ ਕੀਤਾ ਸੀਗਾ ਤੇ ਆਪਣੇ ਘਰੇ ਆ ਗਿਆ। ਤੇ ਹੁਣ ਜਿਹੜਾ ਕਿ ਆਪਾਂ ਭਰਾ ਲੈਨੇ ਆ ਟੈਂਕੀਆਂ ਜਿੰਨਾ ਵੀ ਆਪਾਂ ਨੂੰ ਚਾਹੀਦਾ।
ਆਹ ਦੋਸਤੋ ਰੀਪੋਸ ਕੰਪਨੀ ਦਾ ਭਾਰਤ ਪੈਟਰੋਲੀਅਮ ਨਾਲ ਇਹਨਾਂ ਦਾ ਕਨੈਕਟ ਹੁੰਦਾ। ਆਨਲਾਈਨ ਇਹਨਾਂ ਦੀ ਐਪ ਕੰਮ ਕਰਦੀ ਹੈ। ਤੁਸੀਂ ਐਪ ਐਪ ਦੇ ਜ਼ਰੀਏ ਆਪਦਾ ਆਰਡਰ ਬੁੱਕ ਕਰੋ ਤੇ ਖੇਤਾਂ ਦੇ ਵਿੱਚ ਤੁਸੀਂ ਇਹਨੂੰ ਚੱਲਦੇ ਫਿਰਦੇ ਪੰਪ ਨੂੰ ਬੁਲਾ ਸਕਦੇ ਹੋ। ਤੇ ਤੁਹਾਨੂੰ ਬਾਈਆਂ ਹੁਣਾਂ ਨਾਲ ਵੀ ਮਿਲਾਉਣੇ ਆ, ਤੇ ਕਿਉਂਕਿ ਆਪਾਂ ਤਾਂ ਕਦੇ ਵੀ ਪਵਨ ਲੈਣ ਨਹੀਂ ਗਏ ਹੁਣ ਡੀਜ਼ਲ।
ਹਾਂਜੀ,
ਆਹ ਤੁਸੀਂ ਦੇਖੋ,
ਆਪਾਂ ਨੂੰ ਤਾਂ ਵੈਸੇ ਇਸ ਵਾਰੀ ਥੋੜਾ ਜਿਹਾ ਘੱਟ ਹੀ ਚਾਹੀਦਾ ਸੀ ਡੀਜ਼ਲ ਤੇ ਫਿਰ ਵੀ ਆਪਾਂ
ਹਾਂ, ਕਿਉਂਕਿ ਸੀਜ਼ਨ ਨਹੀਂ ਸੀ ਨਾ।
ਹੁਣ ਹੈ ਹੁਣ ਨਹੀਂ ਇੱਕ ਪੰਦਰਾਂ ਤਰੀਕ ਨੂੰ ਜਾਊ।
ਲਓ ਜੀ, ਮੈਂ ਕਹਿੰਦਾ ਵੀ ਅਮਰੀਕਾ ਕੈਨੇਡਾ ਵਾਲੀ ਫੀਲਿੰਗ ਘਰੇ ਆ ਰਹੀ ਹੈ। ਜੇ ਚਾਹੇ ਤੁਸੀਂ ਜਿੰਨਾ ਮਰਜ਼ੀ ਤੇਲ ਪਵਾਉਣਾ ਹੋਵੇ ਘਰੇ ਸੱਦੋ। ਤੇ ਇਹ ਤੁਹਾਡੇ ਮਤਲਬ ਕਿ ਲੋਕਲ ਜਿਹੜੇ ਪੰਪ ਜਿਨ੍ਹਾਂ ਨੇ ਆ ਰੀਪੋਸ ਤੋਂ ਮਤਲਬ ਕਿ ਟਰੱਕ ਲੈ ਹੋਏ ਆ, ਉੱਥੇ ਫੈਸਿਲਿਟੀਆਂ ਮਿਲਦੀਆਂ। ਤੇ ਇਹਨਾਂ ਨੇ ਕਰ ਲਿਆ ਬੰਦ, ਮਸ਼ੀਨ ਲਿਆਇਓ। ਹੁਣ ਆਪਾਂ ਕਰਾਉਣ ਲੱਗੇ ਬਿੱਲ।
ਇਹ ਆਪਣੇ ਅਬੋਹਰ ਏਰੀਆ 'ਚ ਕਿੰਨੀਆਂ ਕਿੰਨੇ ਆ ਟਰੱਕ?
ਮਤਲਬ ਤਿੰਨ ਕੁ ਹੈਗੇ।
ਤਿੰਨ ਆ।
ਹਾਂਜੀ।
ਤੇ ਤੇ ਤੁਹਾਡਾ ਏਰੀਆ ਕਿੰਨੇ ਕਿਲੋਮੀਟਰ ਦਾ? ਉਹਨਾਂ ਦੇ ਏਰੀਆ 'ਚ ਵੀ ਜਾ ਸਕਦੇ ਤੁਸੀਂ?
ਨਹੀਂ, ਇੱਥੋਂ ਆਪਾਂ ਲਾਸਟ ਦੀਵਾਨ ਖੇੜੇ ਤਾਈਂ ਜੀ, ਉੱਧਰ ਭਾਗੂ ਭਾਗਸਰ ਤਾਈਂ ਜੀ।
ਅੱਛਾ, ਨਹੀਂ ਜਿਵੇਂ ਉਹ ਦੂਜੇ ਜਿਹੜੇ ਦੂਜੇ ਟਰੱਕ ਉਹਨਾਂ ਦੇ ਏਰੀਆ 'ਚ ਕੋਈ ਬੁਲਾਵੇ ਤਾਂ ਉੱਥੇ ਵੀ ਚਲੇ ਜਾਂਦੇ ਹੋ?
ਨਹੀਂ।
ਤੇ ਇਹ ਆ ਦੋਸਤੋ ਰੀਪੋਸ ਕੰਪਨੀ ਦਾ ਫੀਲਿੰਗ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਕੁਝ ਦੋਸਤ ਮਿੱਤਰ ਤੇ ਹੁਣ ਕੁਝ ਦੋਸਤ ਮਿੱਤਰ ਕਹਿਣਗੇ ਇਹ ਤਾਂ ਬਹੁਤ ਪੁਰਾਣੀ ਸਕੀਮ ਆ, ਸਾਨੂੰ ਤਾਂ ਮਤਲਬ ਕਿ ਪਹਿਲਾਂ ਤੋਂ ਪਤਾ।
ਛਿੱਕ ਆ ਗਈ। ਹਾਂਜੀ, ਬਿਲਕੁਲ।
ਹਾਂਜੀ, ਹੋ ਸਕਦਾ ਦੋਸਤੋ ਸਾਡੇ ਵੀ ਚਾਰ ਪੰਜ ਸਾਲ ਹੋ ਗਏ ਇਹ ਫੈਸਿਲਿਟੀ ਆਈ ਨੂੰ,
ਹਾਂਜੀ, ਹੋ ਸਕਦਾ ਤੁਹਾਨੂੰ ਇਸ ਤੋਂ ਵੀ ਪਹਿਲਾਂ ਦਾ ਪਤਾ ਹੋਵੇ ਤੇ ਤੁਸੀਂ ਹਨਾ ਇਸ ਫੈਸਿਲਿਟੀ ਲੈਂਦੇ ਹੋਵੋ।
ਤੇ ਤੇ ਪਰ ਹੈ ਬਹੁਤ ਨਜ਼ਾਰੇ ਵਾਲਾ ਚੀਜ਼। ਤੇ ਹੁਣ ਤੁਹਾਨੂੰ ਮੈਂ ਪ੍ਰੋਸੈਸ ਦੱਸ ਦਿੰਦਾ ਤੁਸੀਂ ਕੀ ਕਰਨਾ।
ਹਾਂਜੀ।
ਇੱਕ ਰੀਪੋਸ ਕੰਪਨੀ ਦੀ ਐਪ ਰੀਪੋਸ ਐਂਡਰੋਇਡ ਦੇ ਵਿੱਚ ਤੇ ਐਪ ਸਟੋਰ ਦੇ ਵਿੱਚ ਡਾਊਨਲੋਡ ਕਰ ਲੈਣੀ ਹੈ।
ਹਾਂਜੀ।
ਉੱਥੇ ਜਾ ਕੇ ਤੁਸੀਂ ਜਦੋਂ ਆਪਦੀ ਲੋਕੇਸ਼ਨ ਅਪਡੇਟ ਕਰੋਗੇ, ਜਿਹੜਾ ਵੀ ਤੁਹਾਡੀ ਲੋਕੇਸ਼ਨ ਦੇ ਨੇੜੇ ਕੋਈ ਪੰਜਾਹ ਕਿਲੋਮੀਟਰ ਦੇ ਵਿੱਚ ਕੋਈ ਟਰੱਕ ਹੋਇਆ, ਉਹ ਮਤਲਬ ਕਿ ਆਪੇ ਤੁਹਾਨੂੰ ਫੋਨ ਕਰ ਲੈਣਗੇ। ਜਿੰਨਾ ਤੁਸੀਂ ਡੀਜ਼ਲ ਪਾਉਣਾ ਉਹਨਾਂ ਨੂੰ ਦੱਸ ਸਕਦੇ ਹੋ, ਪਹਿਲੋਂ ਪੇਮੈਂਟ ਕਰ ਸਕਦੇ ਹੋ ਟਰੱਕ ਆਉਣ ਤੋਂ ਪਹਿਲੋਂ, ਜਾਂ ਟਰੱਕ ਘਰੇ ਬੁਲਾ ਕੇ ਤੇਲ ਪਵਾ ਕੇ ਫਿਰ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ। ਤੇ ਕੰਮ ਵੈਸੇ ਬਹੁਤ ਵਧੀਆ। ਪਹਿਲਾਂ ਪਵਨ ਡਰਮ ਲੈ ਕੇ ਜਾਂਦੇ ਸੀ ਟੈਂਕੀਆਂ ਭਰਾਉਣ, ਤੇ ਕਦੇ ਲਾਉਣੇ ਕਰਨੇ ਔਖੇ ਹੋ ਜਾਂਦੇ ਸੀ।
ਹਾਂਜੀ, ਡਰਮ ਲਾਉਣੇ ਕਰਨੇ ਹੀ ਔਖੇ ਹੋ ਜਾਂਦੇ ਸੀ।
ਤੇ ਬਹੁਤ ਹੀ ਵਧੀਆ ਮਤਲਬ ਕਿ ਫੈਸਿਲਿਟੀ ਆ। ਤੇ ਤੁਹਾਨੂੰ ਇਹ ਚੀਜ਼ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਜ ਆਪਣੇ ਆਪਾਂ ਤਾਂ ਵੈਸੇ ਡੀਜ਼ਲ ਥੋੜ੍ਹਾ ਹੀ ਲਿਆ, ਤੇ ਵੈਸੇ ਸਾਰੀ ਢਾਣੀ ਨੇ ਸਾਡੇ ਮਤਲਬ ਕਿ ਪਰਿਵਾਰ ਨੇ ਲੈ ਲਿਆ, ਕੋਈ ਸੱਤ ਅੱਠ ਸੌ ਲੀਟਰ ਤੇਲ ਲਿਆ। ਤੇ ਬਾਕੀ ਤੁਹਾਨੂੰ ਇਹ ਚੀਜ਼ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ
ਹਾਂਜੀ, ਤੇ ਤੁਸੀਂ ਆਪਣੇ ਏਰੀਏ ਦਾ ਜਿਹੜਾ ਕਿ ਨਾਮ ਵੀ ਦੱਸਿਓ ਵੀ ਹਾਂ ਤੁਹਾਡੇ ਜਿੱਥੇ ਜਿੱਥੇ ਪਹੁੰਚਦਾ ਵੀ ਇਹ ਫੈਸਿਲਿਟੀ ਆਉਂਦੀ ਆ ਹਨਾ, ਤੇ ਜਿਨ੍ਹਾਂ ਦੇ ਨਹੀਂ ਆਉਂਦੀ ਉਹ ਵੀ ਜ਼ਰੂਰ ਦੱਸਿਓ।
ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਦੋਸਤੋ।
ਹਾਂਜੀ।